ਸਸ ਗਾਲ ਜੀ ਥਿਸ ਇਜ਼ ਡਾਕਟਰ ਸਤਿੰਦਰ ਸਰਤਾਜ ਐਂਡ ਅੱਜ ਮੈਂ ਬਹੁਤ ਹੀ ਨਸਟਾਲਜੀਕ ਫੀਲ ਕਰ ਰਿਹਾ ਕਿਉਂਕਿ ਆਪਣੇ ਸ਼ਹਿਰ ਹੁਸ਼ਾਰਪੁਰ ਆਇਆ ਖਾਸ ਤੌਰ ਤੇ ਗੋਮਨ ਕਾਲਜ ਹੁਸ਼ਾਰਪੁਰ ਦੇ ਵਿੱਚ ਪਰ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਇੱਕ ਤੁਹਾਡੇ ਨਾਲ ਕਹਿ ਲਓ ਕਿ ਇਨਫੋਰਮੇਸ਼ਨ ਸਾਂਝੀ ਕਰਨੀ ਆ ਜਿਹੜੀ ਕਿ ਹੁਸ਼ਾਰਪੁਰ ਪੁਲਿਸ ਕਰ ਰਹੀ ਹੈ ਤੁਸੀਂ ਪਿੱਛੇ ਪੜ ਰਹੇ ਆ ਮਿਸ਼ਨ ਹੁਸ਼ਿਆਰ ਔਰ ਏਡੀ ਇਤਫਾਕ ਹੋਇਆ ਅਸੀਂ ਆਪਣੀ ਫਿਲਮ ਹੁਸ਼ਿਆਰ ਸਿੰਘ ਨੂੰ ਪ੍ਰਮੋਟ ਕਰਨ ਲਈ ਆਏ ਸੀ ਔਰ ਇਹ ਸਾਡੇ ਤੋਂ ਪਹਿਲਾ ਮਿਸ਼ਨ ਹੁਸ਼ਿਆਰ ਚੱਲ ਰਿਹਾ ਇੱਕ ਵਾਰ ਜ਼ੋਰਦਾਰ ਇਕਤਾ ਤਾੜੀ ਹੈ ਤੁਹਾਡੇ ਨਾਮ ਦੀ ਪੰਜਾਬ ਹੁਸ਼ਿਆਰਪੁਰ ਪੁਲਿਸ ਦੇ ਨਾਮ ਦੀ ਸੁਰਿੰਦਰ ਲਾਂਬਾ ਸਾਹਿਬ ਜਿਹੜੇ ਕਿ ਐਸਐਸਪੀ ਨੇ ਔਰ ਗੌਰਵ ਯਾਦਵ ਸਾਹਿਬ ਡੀਜੀ ਪੰਜਾਬ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਤੇ ਜੁਰਮਾਂ ਦੇ ਖਿਲਾਫ ਇੱਕ ਮੁਹਿੰਮ ਜਾਰੀ ਕੀਤੀ ਹੈ ਜਿਸ ਤੇ ਕਿ ਤੁਸੀਂ 1930 ਤੇ ਕਾਲ ਕਰਕੇ ਕੋਈ ਵੀ ਜੁਰਮ ਹੁੰਦਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਇਨਸੀਡੈਂਟ ਲੱਗਦਾ ਜਿਹਦੀ ਕਿ ਇਨਫਾਰਮੇਸ਼ਨ ਪੁਲਿਸ ਨੂੰ ਦੇਣੀ ਚਾਹੀਦੀ ਹੈ ਡਿਪਟੀ ਕਮਿਸ਼ਨਰ ਸਾਹਿਬ ਰੋ ਸਾਰਾ ਅਮਲਾ ਸਾਡੇ ਨਾਲ ਖੜਾ ਆ ਔਰ ਮੈਂ ਤੇ ਹਮੇਸ਼ਾ ਇਹੋ ਜਿਹੇ ਕੰਮਾਂ ਦੇ ਵਿੱਚ ਅਸੀਂ ਪਹਿਲ ਕੀਤੀ ਸੀ ਅੰਮ੍ਰਿਤਸਰ ਸਾਹਿਬ ਵਿੱਚ ਵੀ ਸੀਪੀ ਸਾਹਿਬ ਦੇ ਨਾਲ ਮਿਲ ਕੇ ਇੱਕ ਨਸ਼ੇ ਦੇ ਖਿਲਾਫ ਇੱਕ ਕਾਨਸਰਟ ਕੀਤਾ ਸੀਗਾ ਚੰਡੀਗੜ੍ਹ ਵੀ ਕਰਦੇ ਰਹਿੰਦੇ ਆ ਟੂ ਸੀਐਮ ਸਾਹਿਬ ਜਾ ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ ਹੈ ਅਸੀਂ ਹਾਜ਼ਰ ਆ ਤੁਹਾਨੂੰ ਸਾਰਿਆਂ ਨੂੰ ਤਗੀਦ ਕਰਦੇ ਆ ਕਿ ਇਹ ਸਾਡਾ ਆਪਣਾ ਸ਼ਹਿਰ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਿਸ਼ਨ ਹੁਸ਼ਿਆਰ ਨਸ਼ਿਆਂ ਤੇ ਜੁਰਮਾ ਖਿਲਾਫ ਜਾਗਰੂਕਤਾ ਮੁਹਿੰਮ ਹੈ ਜਿਹੜੀ ਕਿ ਇੱਥੋਂ ਦੀ ਪੁਲਿਸ ਚਲਾ ਰਹੀ ਆ ਉਹਨਾਂ ਦਾ ਜ਼ਰੂਰ ਸਹਾਇਤਾ ਕਰੋ ਹਮਾਇਤ ਕਰੋ ਕਾਲ 1930 ਜਦੋਂ ਵੀ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਇਨਸੀਡੈਂਟ ਲੱਗ ਰਿਹਾ ਜੀ ਸਾਈਬਰ ਕ੍ਰਾਈਮਰ ਸ਼ਹਿਰ ਦੀ ਕਲਾ ਰਾ ਬਲਾਖਾ ਸਤਿ ਸ੍ਰੀ ਅਕਾਲ ਸਸ ਗਾਲ ਜੀ ਥਿਸ ਇਜ਼ ਡਾਕਟਰ ਸਤਿੰਦਰ ਸਰਤਾਜ ਐਂਡ ਅੱਜ ਮੈਂ ਬਹੁਤ ਹੀ ਨਸਟੈਲਜੀਕ ਫੀਲ ਕਰ ਰਿਹਾ ਕਿਉਂਕਿ ਆਪਣੇ ਸ਼ਹਿਰ ਹੁਸ਼ਾਰਪੁਰ ਆਇਆ ਖਾਸ ਤੌਰ ਤੇ ਗੋਮਨ ਕਾਲਜ ਹੁਸ਼ਾਰਪੁਰ ਦੇ ਵਿੱਚ ਪਰ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਇੱਕ ਤੁਹਾਡੇ ਨਾਲ ਕਹਿ ਲਓ ਕਿ ਇਨਫੋਰਮੇਸ਼ਨ ਸਾਂਝੀ ਕਰਨੀ ਆ ਜਿਹੜੀ ਕਿ ਹੁਸ਼ਾਰਪੁਰ ਪੁਲਿਸ ਕਰ ਰਹੀ ਹੈ ਤੁਸੀਂ ਪਿੱਛੇ ਪੜ ਰਹੇ ਆ ਮਿਸ਼ਨ ਹੁਸ਼ਿਆਰ ਔਰ ਏਡੀ ਇਤਿਫਾਕ ਹੋਇਆ ਅਸੀਂ ਆਪਣੀ ਫਿਲਮ ਹੁਸ਼ਿਆਰ ਸਿੰਘ ਨੂੰ ਪ੍ਰੋਮੋਟ ਕਰਨ ਲਈ ਆਏ ਸੀ ਔਰ ਇਸ ਸਾਡੇ ਤੋਂ ਪਹਿਲਾਂ ਮਿਸ਼ਨ ਹੁਸ਼ਿਆਰ ਚੱਲ ਰਿਹਾ ਇੱਕ ਵਾਰ ਜ਼ੋਰਦਾਰ ਇੱਕ ਤਾੜੀ ਆ ਤੁਹਾਡੇ ਨਾਮ ਦੀ ਪੰਜਾਬ ਹੁਸ਼ਿਆਰਪੁਰ ਪੁਲਿਸ ਦੇ ਨਾਮ ਦੀ सुरेंद्र ਲੰਬਾ ਸਾਹਿਬ ਜਿਹੜੇ ਕਿ ਐਸਐਸਪੀ ਨੇ ਔਰ ਗੌਰਵ ਯਾਦਵ ਸਾਹਿਬ ਡੀਜੀ ਪੰਜਾਬ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਤੇ ਜੁਰਮਾਂ ਦੇ ਖਿਲਾਫ ਇੱਕ ਮੁਹਿੰਮ ਜਾਰੀ ਕੀਤੀ ਹੈ ਜਿਸ ਤੇ ਕਿ ਤੁਸੀਂ 1930 ਤੇ ਕਾਲ ਕਰਕੇ ਕੋਈ ਵੀ ਜੁਰਮ ਹੁੰਦਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਇਨਸੀਡੈਂਟ ਲੱਗਦਾ ਜਿਹਦੀ ਕਿ ਇਨਫੋਰਮੇਸ਼ਨ ਪੁਲਿਸ ਨੂੰ ਦੇਣੀ ਚਾਹੀਦੀ ਹੈ ਜਾਂ ਡਿਪਟੀ ਕਮਿਸ਼ਨਰ ਸਾਹਿਬ ਰੋ ਸਾਰਾ ਅਮਲਾ ਸਾਡੇ ਨਾਲ ਖੜਾ ਆ ਔਰ ਮੈਂ ਤੇ ਹਮੇਸ਼ਾ ਇਹੋ ਜਿਹੇ ਕੰਮਾਂ ਦੇ ਵਿੱਚ ਅਸੀਂ ਪਹਿਲ ਕੀਤੀ ਸੀ ਅਮਰitsar ਸਾਹਿਬ ਵਿੱਚ ਵੀ ਸੀਪੀ ਸਾਹਿਬ ਦੇ ਨਾਲ ਮਿਲ ਕੇ ਇੱਕ ਨਸ਼ੇ ਦੇ ਖਿਲਾਫ ਇੱਕ ਕਾਨਫਰੰਸ ਕੀਤਾ ਸੀਗਾ ਚੰਡੀਗੜ੍ਹ ਵੀ ਕਰਦੇ ਰਹਿੰਦੇ ਆ ਟੂ ਸੀਐਮ ਸਾਹਿਬ ਜਾ ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ ਹੈ ਅਸੀਂ ਹਾਜ਼ਰ ਆ ਤੁਹਾਨੂੰ ਸਾਰਿਆਂ ਨੂੰ ਤਗੀਦ ਕਰਦੇ ਆ ਕਿ ਇਹ ਸਾਡਾ ਆਪਣਾ ਸ਼ਹਿਰ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਿਸ਼ਨ ਹੁਸ਼ਿਆਰ ਨਸ਼ਿਆਂ ਤੇ ਜੁਰਮਾਂ ਖਿਲਾਫ ਜਾਗਰੂਕਤਾ ਮੁਹਿੰਮ ਹੈ ਜਿਹੜੀ ਕਿ ਇੱਥੋਂ ਦੀ ਪੁਲਿਸ ਚਲਾ ਰਹੀ ਆ ਉਹਨਾਂ ਦਾ ਜ਼ਰੂਰ ਸਹਾਇਤਾ ਕਰੋ ਹਮਾਇਤ ਕਰੋ ਕਾਲ 1930 ਜਦੋਂ ਵੀ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਇਨਸੀਡੈਂਟ ਲੱਗਦੇ ਆ ਜੀ ਸਾਈਬਰ ਕ੍ਰਾਈਮਰ ਚਰਦੀ ਕਲਾ ਦਾ ਬਲਖਾ ਸਸਿਕਾ